ਓਨਲੀ ਸਕਿੱਲ ਵਾਲੇ ਬੰਦੇ।
ਧਿਆਨ ਨਾਲ ਸੁਣ ਲਓ, ਸਕਿੱਲ ਵਾਲੇ।
ਜਿੰਨੇ ਵੀ ਸਕਿੱਲ ਵਾਲੇ ਬੰਦੇ ਹੋਣਗੇ, ਚਾਹੇ ਉਹ ਹੈਲਪਰ ਆ, ਕਾਰਪੈਂਟਰ ਆ, ਇਲੈਕਟ੍ਰੀਸ਼ੀਅਨ ਆ, ਮੈਸਨ ਆ, ਸਟੀਲ ਫਿਕਸਰ ਆ, ਕਿਸੇ ਵੀ ਟ੍ਰੇਡ ਦਾ ਬੰਦਾ ਹੈਗਾ, ਉਹਨੂੰ ਅਸੀਂ ਓਨਲੀ 45,000 ਰੁਪਈਆ ਵਿਦ ਟਿਕਟ ਭੇਜਾਂਗੇ।
45,000 ਰੁਪਿਆ ਸਿਰਫ ਖਰਚਾ ਹੈ। ਤੁਹਾਡੇ ਕੋਲ ਬਸ ਸਕਿੱਲ ਹੋਣੀ ਚਾਹੀਦੀ ਹੈ। 45,000 ਚ ਵਿਦ ਟਿਕਟ ਕਰਾ ਕੇ ਤੁਹਾਡਾ ਆਪਾਂ ਵੀਜ਼ਾ ਲਗਵਾ ਦਾਂਗੇ। ਪੈਸੇ ਜਦੋਂ ਤੁਹਾਡੀ ਟਿਕਟ ਕਨਫਰਮ ਹੋ ਗਈ, ਵੀਜ਼ਾ ਤੁਹਾਡਾ ਆ ਗਿਆ, ਉਦੋਂ ਬਾਅਦ ਦੇ ਦਿਓ, ਕੋਈ ਚੱਕਰ ਨਹੀਂ। ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਸਾਰਿਆਂ ਵਾਸਤੇ ਇੱਕ ਇਹੋ ਜਿਹੀ ਜਾਣਕਾਰੀ ਲੈ ਕੇ ਆਇਆ ਜਿਹਨੂੰ ਅਪਰੋਕਸੀਮੇਟ Punjab ਦੇ ਵਿੱਚ 80 ਤੋਂ 90% ਬੰਦੇ ਤਾਂ ਜਾਣਦੇ ਨੇ ਬਈ ਯਾਰ ਇਹ ਚੀਜ਼ਾਂ ਐਵੇਂ ਵੀ ਹੋ ਜਾਂਦੀਆਂ ਨੇਗੀਆਂ। ਹੁਣ ਉਹ ਚੀਜ਼ਾਂ ਕਿਹੜੀਆਂ ਨੇਗੀਆਂ, ਉਹ ਤੁਹਾਨੂੰ ਆਪਾਂ ਗੱਲ ਕਰਾਂਗੇ ਖੁੱਲ੍ਹ ਕੇ। ਉਸ ਤੋਂ ਪਹਿਲਾਂ ਭਰਾ ਨਾਲ ਮਿਲਾ ਦੇਣਾ। ਪਹਿਲਾਂ ਤਾਂ ਮੇਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਇੱਕ ਵਾਰੀ ਆਪਣੇ ਜਿੰਨੇ ਭਰਾ ਆਪਣੀ ਵੀਡੀਓ ਦੇਖ ਰਹੇ ਨੇ ਜੀ, ਸਾਰਿਆਂ ਨੂੰ ਇੰਟਰੋਡਿਊਸ ਕਰ ਦਿਓ ਵੀ ਆਪਣਾ ਕੰਮਕਾਰ ਕੀ ਹੈ, ਆਫਿਸ ਦਾ ਨਾਮ ਕੀ ਹੈ ਤੇ ਜੇ ਕਿਸੇ ਨੇ ਉਰੇ ਆਉਣਾ ਹੈ ਵੀ ਆਪਣਾ ਐਡਰੈਸ ਕੀ ਪੈਂਦਾ ਗਾ।
ਆਪਾਂ ਜੀ ਇਸ ਵਕਤ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਬਾਈ ਬਹੁਤ ਬਹੁਤ, ਤੁਸੀਂ ਇੰਨੀ ਦੂਰ ਸਾਡੇ ਕੋਲ ਪਹੁੰਚੇ ਹੋਗੇ।
ਧੰਨਵਾਦ ਜੀ।
ਦੂਜੀ ਗੱਲ ਇਹ ਹੈ ਕਿ ਆਪਾਂ ਸਾਈ ਐਂਟਰਪ੍ਰਾਈਜ਼ ਫਰੀਦਕੋਟ ਆਪਣਾ ਦਫ਼ਤਰ ਹੈਗਾ, ਸਦਰ ਥਾਣੇ ਦੇ ਬਿਲਕੁਲ ਸਾਹਮਣੇ। ਨਾਮ ਮੇਰਾ ਜਸਵਿੰਦਰ ਸਿੰਘ ਹੈ ਜੀ। ਹਾਂਜੀ
ਸਾਈ ਇੰਟਰਪ੍ਰਾਈਜ਼ ਹੈ ਨਾ ਜੀ।
ਹਾਂਜੀ,
ਤੇ ਇੱਕ ਜਿਵੇਂ ਤੁਹਾਨੂੰ ਸ਼ੁਰੂ 'ਚ ਇਹ ਗੱਲ ਕਹਾਂ ਵੀ ਕਿਸੇ ਵੀਰ ਭਾਈ ਨੇ ਜੇ ਅਬੂ ਧਾਬੀ ਜਾਂ ਦੁਬਈ ਦਾ ਡਰਾਈਵਿੰਗ ਲਾਇਸੈਂਸ ਇੱਥੋਂ ਹੀ ਬਣਾ ਕੇ ਦਿੱਤਾ ਜਾਵੇ ਤਾਂ ਤੁਸੀਂ ਕਹੋਗੇ ਗੱਪ ਮਾਰਦਾ ਹੁੰਦਾ ਹੀ ਆ, ਕਿਉਂਕਿ ਇਹ ਚੀਜ਼ ਕਦੇ ਨਹੀਂ ਸੁਣੀ ਜੀ ਕਿਸੇ ਨੇ, ਹਨਾ।
ਰਾਈਟ ਰਾਈਟ
ਜੇ ਆਪਾਂ ਨਾਰਮਲ ਜੀ ਗੱਲ ਕਰੀਏ, ਸਭ ਤੋਂ ਪਹਿਲੀ ਗੱਲ, ਕਿਸੇ ਮੇਰੇ ਵੀਰ ਕੋਲ ਕਿਸੇ ਤਰ੍ਹਾਂ ਦੀ ਕੋਈ ਵੀ ਸਕਿੱਲ ਹੈ, ਭਾਵੇਂ ਪਲੰਬਰ, ਠੀਕ ਹੈ, ਕਿਸੇ ਤਰ੍ਹਾਂ ਦਾ ਕਾਰਪੈਂਟਰ ਦਾ ਕੰਮ ਆਉਂਦਾ ਹੋਵੇ, ਜਾਂ ਆਪਾਂ ਕਹਦੇ ਕਿ ਡਰਾਈਵਰੀ ਆਉਂਦੀ ਹੈਗੀ, ਕਿਸੇ ਤਰ੍ਹਾਂ ਦੀ ਕੋਈ ਵੀ ਸਕਿੱਲ ਹੈ, ਸਕਿੱਲ ਦੇ ਆਧਾਰ 'ਤੇ ਉਹਦੇ ਮਨ ਦੇ ਵਿੱਚ ਹੁੰਦਾ ਕਿ ਯਾਰ ਮੈਂ ਬਾਹਰ ਜਾਣਾ, ਠੀਕ ਹੈ, ਤਾਂ ਭੇਜ ਦੇਣਗੇ। ਸਭ ਤੋਂ ਵੱਡੀ ਗੱਲ, ਸਿਰਫ ਤੁਹਾਨੂੰ ਸਕਿੱਲ ਆਉਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਜੀ ਵਨ ਬਾਏ ਵਨ ਪ੍ਰੋਡਕਟ ਦੀ। ਮੈਂ ਕੁਛ ਕੁ ਪ੍ਰੋਡਕਟ ਲਿਖੀ ਬੈਠਾ, ਇਹਦੇ ਬਾਰੇ ਮੈਂ ਖੁੱਲ੍ਹ ਕੇ ਗੱਲ ਕਰੂੰਗਾ ਵੀ ਕੀ ਪ੍ਰੋਫਾਈਲ ਹੋਣੀ ਚਾਹੀਦੀ, ਕਿ ਕਿੰਨੇ ਕੁ ਟਾਈਮ ਦਾ ਪ੍ਰੋਸੈਸ ਹੈ, ਸਭ ਤੋਂ ਵੱਡੀ ਗੱਲ ਕਿ ਖਰਚਾ ਕੀ ਹੋ ਜਾਂਦਾ ਬਾਜ਼ਾਰਾਂ ਦੇ ਵਿੱਚ, ਮਾਰਕੀਟ ਦੇ ਵਿੱਚ, ਆਪਣੇ Punjab 'ਚ ਹੀ ਲਾ ਲਓ, ਬਾਹਰ ਦੀ ਤਾਂ ਗੱਲ ਕੀ ਕਰੀਏ, ਜਿਹੜਾ ਕੰਮ ਲੱਖ 1.5 ਲੱਖ ਦਾ ਬੋਲਦੇ ਨੇ, ਆਪਾਂ 40-45 ਹਜ਼ਾਰ ਚ ਅਗਲੇ ਦਾ ਕਰਾ ਦਿੰਦੇ।
ਜੀ।
ਜੈਨੂਅਲੀ ਇੰਨਾ ਕੁ ਰੇਟ ਹੁੰਦਾ।
ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਇੱਥੇ ਕਲੀਅਰ ਕਰ ਦਿਆਂ, ਜਿਹੜੇ ਬੰਦੇ ਵੀ ਸਕਿੱਲ ਵਾਲੇ ਹੈਗੇ ਆ, ਜਿਵੇਂ ਕਿ ਕੋਈ ਕਾਰਪੈਂਟਰ ਆ, ਇਲੈਕਟ੍ਰੀਸ਼ਨ ਆ, ਪਲੰਬਰ ਆ, ਹੈਲਪਰ ਆ, ਸਭ ਤੋਂ ਵੱਡੀ ਅੱਜ ਮਾਰਕੀਟ ਦੇ ਵਿੱਚ ਬਈ ਲੁੱਟ ਕੀ ਹੋ ਰਹੀ ਹੈਗੀ ਆ ਵੀ ਉਹਨਾਂ ਤੋਂ ਵੀ ਲੱਖ ਤੋਂ 1.5 ਲੱਖ ਰੁਪਏ ਲਿਆ ਜਾਂਦਾ ਮਾਰਕੀਟ ਦੇ ਵਿੱਚ।
ਹਾਂਜੀ ਹਾਂਜੀ, ਲੈ ਲੈਂਦੇ ਨੇ ਜੀ, ਬਿਲਕੁਲ ਸਹੀ ਹੈ।
ਸੈਲਰੀ ਉਹਨਾਂ ਦੀ ਸਿਰਫ 1000 ਤੋਂ ਲੈ ਕੇ 1500 ਦਰਾਮ ਜਿਹੜੀ ਹੈਗੀ ਆ ਦਿੱਤੀ ਜਾਂਦੀ ਕੰਪਨੀ ਵੱਲੋਂ।
ਹਾਂਜੀ,
ਮਤਲਬ ਤੁਸੀਂ ਮੰਨ ਲਓ ਵੀ 1000 ਦਰਾਮ ਬੇਸਿਕ ਸੈਲਰੀ ਹੈ, ਜੇ 1500 ਉਹ ਵਿਦ ਓਵਰ ਟਾਈਮ ਕਮਾਉਂਦਾ ਬੰਦਾ ਤਾਂ 30 ਤੋਂ 35 ਹਜ਼ਾਰ ਰੁਪਈਆ ਉੱਥੇ ਕਮਾਉਂਦਾ ਹੈਗਾ।
ਠੀਕ ਹੈ,
ਜੇ ਆਪਾਂ 35,000 ਰੁਪਈਆ ਕਮਾਉਣ ਵਾਲੇ ਬੰਦੇ ਤੋਂ ਆਪਾਂ 1.5 ਲੱਖ ਰੁਪਈਆ ਲੈ ਲਾਂਗੇ ਤਾਂ ਉਹ ਵਿਚਾਰੇ ਦੇ ਕਦੋਂ ਤੱਕ ਪੈਸੇ ਪੂਰੇ ਹੋਣਗੇ?
ਠੀਕ ਹੈ ਜੀ।
ਕਿਉਂਕਿ ਜਿਹੜੇ ਜ਼ਿਆਦਾਤਰ ਇਹ ਗੱਲ ਨੋਟ ਕਰਨ ਵਾਲੀ ਹੈ।
ਹਾਂਜੀ, ਤੇ ਹੁਣ ਵਨ ਬਾਏ ਵਨ ਸੁਣੀ ਚੱਲਿਓ। ਜਿਹੜੇ ਤਾਂ ਮੇਰੇ ਵੀਰ ਦੁਬਈ, ਅਬੂ ਧਾਬੀ ਜਾਣਾ ਚਾਹੁੰਦੇ ਆ ਟੈਕਸੀ ਲਾਈਨ ਦੇ ਵਿੱਚ, ਜਿਨ੍ਹਾਂ ਨੂੰ ਉਰੇ ਡਰਾਈਵਿੰਗ ਸਕਿੱਲ ਆਉਂਦੀ ਹੈ, ਤੁਹਾਡੇ ਕੋਲ ਇੰਡੀਅਨ ਗੌਰਮੈਂਟ ਦਾ, ਆਪਣਾ ਜੀ ਇੰਡੀਆ ਦੇ ਵਿੱਚ ਬੈਠੇ ਆ, ਇੰਡੀਅਨ ਗੌਰਮੈਂਟ ਦਾ ਲਾਇਸੈਂਸ ਹੋਣਾ ਚਾਹੀਦਾ, ਹੈ ਨਾ ਜੀ। ਜਾਂ ਜਾਣਾ ਚਾਹੁੰਦੇ ਨੇ ਕਿ ਬਾਈਕ ਰਾਈਡਰ ਕਹਿ ਦਿੰਦੇ ਹੁੰਦੇ ਆਪਾਂ, ਇਹ ਦੋਨੋਂ ਚੀਜ਼ਾਂ ਨੇ ਜੀ, ਟੈਕਸੀ ਡਰਾਈਵਰ ਤੇ ਬਾਈਕ ਰਾਈਡਰ। ਇਹਦੇ ਲਈ ਜੇ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਵੀ ਬੰਦੇ ਦੀ ਪ੍ਰੋਫਾਈਲ ਕਿਵੇਂ ਦੀ ਹੋਣੀ ਚਾਹੀਦੀ ਹੈ, ਜੇ ਆਪਾਂ ਐਲੀਜੀਬਿਲਟੀ ਕਹਿ ਦਿੰਦੇ ਹੁੰਦੇ ਹੈਗੇ ਨਾ, ਵੀ ਉਹਦੇ ਲਈ ਕੀ ਕੀ ਹੋਣਾ ਚਾਹੀਦਾ ਜੀ ਬੰਦੇ ਕੋਲ?
ਉੱਥੇ ਆਪਾਂ ਗੱਲ ਕਰੀਏ ਵੀ ਜਿਵੇਂ ਆਪਾਂ ਬਾਈਕ ਰਾਈਡਰ ਜਾਂ ਟੈਕਸੀ ਡਰਾਈਵਰ ਇੰਡੀਅਨ ਲਾਇਸੈਂਸ ਦੇ ਉੱਤੇ ਲਗਾਤਾਰ ਹੀ ਸਾਡੇ 2014 ਤੋਂ 15 ਤੋਂ ਮੈਂ ਸਟਾਰਟ ਕੀਤਾ ਹੋਇਆ ਕੰਮ।
ਹਾਂਜੀ,
ਇੱਥੇ ਮੈਂ ਦਰਸ਼ਕਾਂ ਨੂੰ ਤੁਹਾਨੂੰ ਦੱਸ ਦਿਆਂ ਕਿ 2014 ਦੇ ਵਿੱਚ ਮੈਂ ਸਟਾਰਟ ਕੀਤਾ ਸੀ ਇਹ ਕੰਮ ਜਿਹੜਾ ਹੈਗਾ।
ਠੀਕ ਹੈ ਜੀ। ਹਾਂਜੀ,
ਉਦੋਂ ਕੀ ਹੈਗਾ ਕਿ ਉਦੋਂ ਬਹੁਤ ਘੱਟ ਜਿਹੜੇ ਲੋਕ ਕਰੇਜ਼ ਸੀਗਾ ਲੋਕਾਂ ਦੇ ਵਿੱਚ ਦੁਬਈ ਦਾ। ਅੱਜ ਜਿਹੜਾ ਕਰੇਜ਼ ਹੈਗਾ ਲੋਕਾਂ ਦੇ ਵਿੱਚ, 99% ਲੋਕ ਜਿਹੜੇ ਹੈਗੇ ਆ ਕੈਨੇਡਾ, ਅਮਰੀਕਾ ਤੋਂ ਮੂਵ ਹੋ ਕੇ ਦੁਬਈ ਆ ਰਹੇ ਨੇ। ਕਿਉਂ?
ਜਾ ਰਹੇ ਨੇ ਜੀ।
ਕਿਉਂਕਿ ਕਾਨੂੰਨ ਜਿਹੜਾ ਹੈਗਾ, ਉੱਥੋਂ ਦੇ ਸਿਸਟਮ ਜਿਹੜੇ ਹੈਗੇ ਆ ਉਹ ਬੜੇ ਸੋਹਣੇ ਹੈਗੇ ਆ।
ਬਾਕੀ ਸੇਫ ਵੀ ਆ ਜੀ।
ਕ੍ਰਾਈਮ ਹੈ ਨਹੀਂ, 0% ਕ੍ਰਾਈਮ ਆ ਉੱਥੇ।
ਹਾਂਜੀ,
ਹੁਣ ਦੁਬਈ ਦੇ ਵਿੱਚ ਕਿਉਂ ਲੋਕਾਂ ਦਾ ਕਰੇਜ਼ ਵਧਿਆ ਹੈਗਾ? ਇਸੇ ਕਰਕੇ ਲੋਕਾਂ ਨੂੰ ਚਾਰ ਪੈਸੇ ਵੀ ਬਣਦੇ ਹੈਗੇ ਆ, ਰਹਿਣਾ ਵੀ ਵਧੀਆ ਹੈਗਾ, ਲਿਵਿੰਗ ਸਟਾਈਲ ਵੀ ਵਧੀਆ ਹੈਗਾ, ਸਾਰਾ ਕੁਝ ਹੀ ਵਧੀਆ ਹੈਗਾ। ਦੂਜੀ ਗੱਲ ਕਿ ਤੁਸੀਂ ਕੁਐਸਚਨ ਕੀਤਾ ਸੀਗਾ ਵੀ ਜਿਹੜੇ ਪ੍ਰੋਫਾਈਲ ਕੀ ਹੋਣੀ ਚਾਹੀਦੀ ਹੈ।
ਪ੍ਰੋਫਾਈਲ ਕੀ ਹੋਣੀ ਚਾਹੀਦੀ ਹੈ? ਹਾਂਜੀ,
ਟੈਕਸੀ ਡਰਾਈਵਰ ਦੀ ਐਲੀਜੀਬਿਲਟੀ 10ਵੀਂ ਪਾਸ, ਇੰਡੀਆ ਦਾ ਲਾਇਸੈਂਸ ਚੈਪ ਵਾਲਾ ਉਹਦੇ ਕੋਲੇ ਹੋਣਾ ਚਾਹੀਦਾ ਹੈਗਾ, ਠੀਕ ਹੈ ਜੀ। 10ਵੀਂ ਪਾਸ ਦਾ ਸਰਟੀਫਿਕੇਟ ਬੰਦੇ ਕੋਲੇ ਜ਼ਰੂਰ ਹੋਣਾ ਚਾਹੀਦਾ। ਮੈਂ ਦੁਬਾਰਾ ਇੱਥੇ ਵੀ ਰਿਪੀਟ ਜ਼ਰੂਰ ਕਰਦੇ ਹਾਂ, ਕਿਉਂਕਿ ਉਸੇ ਬੰਦਾ ਹੀ ਜਿਹੜਾ ਹੈਗਾ, ਉਹੀ ਬੰਦਾ ਜਿਹੜਾ ਐਲੀਜੀਬਲ ਹੁੰਦਾ ਇਹਦੇ ਲਈ। ਇੰਗਲਿਸ਼ ਬੇਸਿਕ ਇੰਗਲਿਸ਼ ਉਹਨੂੰ ਆਉਣੀ ਚਾਹੀਦੀ ਜੀ।
ਆਉਣੀ ਚਾਹੀਦੀ ਹੈ। ਇਹ ਨਹੀਂ ਹੋਊਗਾ ਕਿ ਤੁਹਾਨੂੰ ਉੱਥੇ ਜਾ ਕੇ ਕੁਝ ਮਿਲੂਗਾ ਨਾ, ਤੁਹਾਨੂੰ ਉਰੇ ਟੈਸਟਿੰਗ ਹੋਊਗੀ, ਤੁਹਾਨੂੰ ਡਰਾਈਵਿੰਗ ਆਉਂਦੀ ਹੈ ਜਾਂ ਨਹੀਂ ਆਉਂਦੀ ਇੱਥੇ, ਉਸ ਤੋਂ ਬਾਅਦ ਤੁਹਾਡੀ ਹੋਊਗੀ ਇੱਥੇ ਹੀ ਸਾਰਾ ਕੁਝ ਹੋਊਗਾ। ਮਤਲਬ ਉਰੇ ਬੈਠ ਕੇ ਤੁਹਾਡਾ ਸਾਰਾ ਕੁਝ ਕਲੀਅਰ ਹੋਊਗਾ ਜੇ ਤੁਸੀਂ ਐਲੀਜੀਬਲ ਹੋ। ਟੈਕਸੀ ਡਰਾਈਵਰ ਤੇ ਬਾਈਕ ਰਾਈਡਰ ਅਬੂ ਧਾਬੀ ਜਾਂ ਦੁਬਈ ਦੇ ਵਿੱਚ ਜਾਣਾ ਚਾਹੁੰਦੇ ਹੋ ਨਾ ਜੀ?
ਇੱਕ ਮਿੰਟ ਬਾਈ ਜੀ, ਮੈਂ ਥੋੜ੍ਹਾ ਹੋਰ ਥੋੜ੍ਹਾ ਐਡ ਕਰਦਾ ਇਹਦੇ ਵਿੱਚ।
ਹਾਂਜੀ
ਸਭ ਤੋਂ ਪਹਿਲਾਂ ਕੈਂਡੀਡੇਟ ਦਾ ਜਦੋਂ ਵੀ ਸਾਨੂੰ ਕੋਈ ਫੋਨ ਆਉਂਦਾ ਹੈਗਾ, ਅਸੀਂ ਉਹਨੂੰ ਹਰ ਇੱਕ ਜਿਹੜਾ ਵੀ ਕੈਂਡੀਡੇਟ ਹੈਗਾ, ਉਹਨੂੰ ਜਾਣ ਦਾ ਇੱਛੁਕ ਹੈਗਾ, ਉਹਨੂੰ ਅਸੀਂ ਦੱਸਦੇ ਹੈਗੇ ਆ ਵੀ ਸਭ ਤੋਂ ਪਹਿਲਾਂ ਤੇਰੀ ਇੰਟਰਵਿਊ ਹੋਊਗੀ, ਇੰਟਰਵਿਊ ਤੋਂ ਬਾਅਦ ਤੁਹਾਡਾ ਮੈਡੀਕਲ ਹੋਊਗਾ, ਮੈਡੀਕਲ ਤੋਂ ਹੋਣ ਤੋਂ ਬਾਅਦ ਤੁਹਾਡਾ ਅੱਗੇ ਪ੍ਰੋਸੈਸ, ਤੁਹਾਡੀ ਆਫਰ ਲੈਟਰ ਕੰਪਨੀ ਨੇ ਤੁਹਾਨੂੰ ਦੇਣੀ ਹੈਗੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਅਗਲੇ ਦਾ ਜਿਹੜਾ ਪ੍ਰੋਸੈਸ ਹੈਗਾ 15 ਤੋਂ 20 ਦਿਨ ਜਾਂ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ, ਲਗਭਗ ਮਹੀਨੇ ਡੇਢ ਮਹੀਨੇ 'ਚ ਕੰਮ ਹੋ ਜਾਂਦਾ ਬੰਦੇ ਦਾ। ਵੀਜ਼ਾ ਸਟਿੱਕਰ ਲੱਗ ਕੇ ਐਮਬੈਸੀ ਦੇ ਵਿੱਚੋਂ ਆਲਰੇਡੀ ਬੰਦੇ ਕੋਲੇ 1 ਤੋਂ ਡੇਢ ਮਹੀਨੇ ਦੇ ਵਿੱਚ ਹੋ ਜਾਂਦਾ
ਇੱਕ ਇਹਦੇ ਵਿੱਚ ਸਭ ਤੋਂ ਵੱਡਾ ਸਕੈਮ ਚੱਲ ਰਿਹਾ ਜੀ, ਮੈਂ ਤਾਂ ਸਕੈਮ ਹੀ ਕਹੂੰਗਾ ਵੀ ਕੁਛ ਕੁ ਬੰਦੇ, ਚਲੋ ਜੀ ਆਪਾਂ ਨਾਮ ਨਹੀਂ ਕਿਸੇ ਦਾ ਲੈਂਦੇ ਹਨਾ, ਉਹ ਕੀ ਕਰਦੇ ਹੁੰਦੇ ਨੇ ਕਿ ਅਸੀਂ ਬਾਈ ਤੈਨੂੰ ਕੰਮ ਦੇ ਆਧਾਰ ਤੇ ਭੇਜ ਦਿੰਦੇ ਆ, ਉਹ ਐਡਵਾਂਸ 'ਚ ਪੈਸੇ ਲੈ ਲੈਂਦੇ ਨੇ।
ਜੀ।
ਉਸ ਤੋਂ ਬਾਅਦ ਲਾਰੇ ਲਾਈ ਗਏ, ਲਾਰੇ ਲਾਈ ਗਏ, 2 ਮਹੀਨੇ, 3 ਮਹੀਨੇ, 6 ਮਹੀਨੇ ਨੂੰ ਅਗਲਾ ਕਹਿੰਦਾ ਯਾਰ ਮੈਂ ਹੁਣ ਕੀ ਕਰਾਂ। ਵੀ ਆਪਾਂ ਜੋ ਪੇਮੈਂਟ ਹੈ ਉਹ ਕਦੋਂ ਲੈਂਦੇ ਜੀ ਅਗਲੇ ਤੋਂ?
ਆਪਾਂ ਪੇਮੈਂਟ ਇੱਦਾਂ ਹੈ, ਜਿਹੜਾ ਦਾ ਹੈਗੇ ਆਪਣੇ ਕੋਲੇ ਜਿੰਨੇ ਵੀ ਸਕਿੱਲ ਵਾਲੇ ਹੈਗੇ ਆ, ਉਹਨਾਂ ਤੋਂ ਸਾਰੀ ਆਫਟਰ ਵੀਜ਼ਾ ਪੇਮੈਂਟ ਲੈਣੇ ਹੈਗੇ।
ਹਾਂਜੀ, ਲਓ ਬਾਈ, ਆਫਟਰ ਵੀਜ਼ਾ ਹੀ ਪੇਮੈਂਟ ਦੇਣੀ ਹੈ, ਪਹਿਲਾਂ ਕੁਛ ਨਹੀਂ ਦੇਣਾ ਜੀ।
ਪਹਿਲਾਂ ਕੋਈ 1 ਰੁਪਿਆ ਨਹੀਂ ਦੇਣਾ ਹੈਗਾ। ਜਦੋਂ ਤੁਹਾਡਾ ਵੀਜ਼ਾ ਆ ਗਿਆ, ਤੁਹਾਡੀ ਟਿਕਟ ਹੋ ਗਈ ਕਨਫਰਮ, ਉਸ ਤੋਂ ਬਾਅਦ ਪੈਸੇ ਲੈਣੇ ਆ।
ਹਾਂਜੀ, ਲੈ ਬਾਈ, ਟਿਕਟ ਜਦੋਂ ਆ ਗਈ ਉਦੋਂ ਬਾਅਦ ਪੈਸੇ ਦੇ ਦਿਓ, ਹੋਰ ਕੀ ਪਤਾ।
ਟਿਕਟ ਲੈਣ ਤੋਂ ਬਾਅਦ ਪੈਸੇ ਦੇਣੇ।
ਜਿਹੜੇ ਭਰਾ ਟੈਕਸੀ ਡਰਾਈਵਰ ਜਾਂ ਬਾਈਕ ਰਾਈਡਰ ਅਬੂ ਧਾਬੀ ਜਾਂ ਦੁਬਈ ਦੇ ਵਿੱਚ ਜਾਣਾ ਚਾਹੁੰਦੇ ਨੇ, ਪ੍ਰੋਫਾਈਲ ਆਪਾਂ ਤੁਹਾਨੂੰ ਸਮਝਾਤੀ ਇਹਦੇ ਲਈ। ਹੁਣ ਇਸ ਤੋਂ ਇਲਾਵਾ ਹੁਣ ਜਿਹੜੇ ਭਰਾਵਾਂ ਕੋਲ ਹੋਰ ਬਹੁਤ ਸਾਰੀਆਂ ਸਕਿੱਲਾਂ ਨੇ, ਕਿਸੇ ਨੂੰ ਪਲੰਬਰ ਦਾ ਕੰਮ ਆਉਂਦਾ, ਇਲੈਕਟ੍ਰੀਸ਼ੀਅਨ ਦਾ ਕੰਮ ਆਉਂਦਾ, ਬਿਜਲੀ ਦਾ ਕੰਮ ਕਹਿ ਦਿੰਦੇ ਆਪਾਂ ਪੰਜਾਬੀ 'ਚ ਗੱਲ ਕਰ ਲੈਂਦੇ ਹਾਂ, ਟੂਟੀਆਂ ਦਾ ਕੰਮ ਆਉਂਦਾ ਹੈਗਾ, ਜਾਂ ਹੋਰ ਆਪਣਾ ਕੰਮ ਕਰਦੇ ਨੇ ਫਾਰਮਿੰਗ, ਕਿਉਂਕਿ ਜਿਹੜੇ ਭਰਾ ਖੇਤੀਬਾੜੀ ਕਰਦੇ ਨੇ ਉਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈਗੀ।
ਉਹ ਜਿਵੇਂ ਇਹ ਤਾਂ ਹੋ ਗਈ ਆਪਣਾ ਅਬੂ ਧਾਬੀ ਤੇ ਦੁਬਈ ਦਾ, ਵੀ ਇਸ ਤੋਂ ਇਲਾਵਾ ਆਪਾਂ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਸਕਿੱਲ ਦੇ ਬਿਹੇਵ ਤੇ ਆਪਾਂ ਭੇਜ ਦਾਂਗੇ ਜੀ?
ਜੀ। ਇਸ ਤੋਂ ਇਲਾਵਾ ਜਿਹੜੇ ਸਕਿੱਲ ਹੈਗੇ, ਜਿਵੇਂ ਕਿ ਆਪਣੇ ਕੋਲੇ ਹੈਗੇ ਕਾਰਪੈਂਟਰ, ਇਲੈਕਟ੍ਰੀਸ਼ੀਅਨ, ਪਲੰਬਰ, ਜਿਵੇਂ ਦੱਸਿਆ ਮੈਂ ਤੁਹਾਨੂੰ, ਸਟੀਲ ਫਿਕਸਰ।
ਹਾਂਜੀ,
ਸਟੀਲ ਫਿਕਸਰ ਕਹਿੰਦਾ ਜਿਹੜੇ ਜਾਲ ਬੰਨ੍ਹਦੇ ਹੈਗੇ ਉੱਤੇ, ਠੀਕ ਹੈ, ਠੀਕ ਹੈ ਜੀ।
ਜਾਲ ਬੰਨ੍ਹਦੇ ਨੇ ਜੀ।
ਉਹਨਾਂ ਦਾ ਵੀ ਕੰਮ ਹੈਗਾ ਆਪਣੇ ਕੋਲੇ ਇਸ ਵਕਤ ਬਲਗਾਰੀਆ ਦੇ ਵਿੱਚ, ਜਿਵੇਂ ਸ਼ੈਂਗਨ ਕੰਟਰੀਆਂ, 29 ਸ਼ੈਂਗਨ ਕੰਟਰੀਆਂ
ਓਕੇ, ਸ਼ੈਨਗਨ ਕੰਟਰੀ ਆ। ਇੱਕ ਤੁਸੀਂ ਮੈਨੂੰ ਇਹਦੇ ਵਿੱਚ ਇੱਕ ਗੱਲ ਕਹੀ ਹੈ ਜੀ, ਚਲੋ ਜਿਹੜਾ ਤਾਂ ਟੈਕਸੀ ਡਰਾਈਵਰ ਤੇ ਬਾਈਕ ਵਾਲਾ ਸੀ ਉਹਦੇ ਲਈ ਤਾਂ ਘੱਟੋ ਘੱਟ 10ਵੀਂ ਪਾਸ ਹੋਣੀ ਚਾਹੀਦੀ ਹੈ।
ਜੀ।
ਬਾਈ ਮੈਨੂੰ ਕਹਿੰਦਾ ਜਿਹੜੇ ਬੰਦੇ ਹੁਣ ਅਨਪੜ੍ਹ ਨੇ ਵਿਚਾਰੇ, ਚਲੋ ਲਾ ਲਓ ਸਮੇਂ ਦੇ ਲਾ ਲਓ ਹਾਲਾਤ ਕੁਛ ਵੀ ਲਾ ਲਓ, ਉਹ ਪੜ੍ਹੇ ਨਹੀਂ ਪਰ ਉਹ ਕਿਸੇ ਕੰਮਕਾਰ 'ਚ ਪੈ ਗਏ ਤੇ ਉਹਨਾਂ ਕੋਲ ਤਜਰਬਾ ਹੋ ਗਿਆ ਕਈ ਕਈ ਸਾਲਾਂ ਦਾ। ਹੁਣ ਉਹਨਾਂ ਦਾ ਕਿਤੇ ਨਾ ਕਿਤੇ ਹੋ ਜਾਂਦਾ ਕਿ ਯਾਰ ਸਾਨੂੰ ਕੰਮ ਦੇ ਆਧਾਰ 'ਤੇ ਤਾਂ ਜਿਹੜੇ ਇਹ ਸਕਿੱਲਾਂ ਦੱਸੀਆਂ ਨੇ, ਫਾਰਮਿੰਗ ਹੋ ਗਈ ਜੀ, ਬਿਜਲੀ ਵਾਲਾ ਹੋ ਗਿਆ, ਪਲੰਬਰ ਦਾ ਹੋ ਗਿਆ, ਇਲੈਕਟ੍ਰੀਸ਼ਨ ਦਾ, ਇਹਦੇ ਵਿੱਚ ਆਪਾਂ ਨੂੰ ਅਨਪੜ੍ਹ ਵੀ ਚੱਲ ਜੂ ਬੰਦਾ।
ਬਿਲਕੁਲ ਜੀ, ਉਹਦਾ ECR passport ਬਣਿਆ ਹੋਊਗਾ, ਨੋ ਡਾਊਟ।
ਹਾਂਜੀ,
ECR ਦੀ ਇਮੀਗ੍ਰੇਸ਼ਨ ਅਸੀਂ ਆਪ ਖੁਦ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ,
ਭਾਰਤ ਸਰਕਾਰ ਵੱਲੋਂ ਇਮੀਗ੍ਰੇਸ਼ਨ ਹੋ ਕੇ ਜਾਂਦਾ ਬੰਦਾ। ਥੋੜ੍ਹਾ ਜਿਹਾ ਮੈਂ ਇੱਥੇ ਐਡ ਕਰਦਾ, ਜਿਹੜੀ ECR ਦਾ ਮਤਲਬ ਹੈ ਇਮੀਗ੍ਰੇਸ਼ਨ ਚੈੱਕ ਰਿਕੁਆਇਰਡ।
ਓਕੇ ਜੀ।
ਕੁਝ ਬੰਦਿਆਂ ਨੂੰ ਆਪਣੇ ਨੂੰ ਨਹੀਂ ਪਤਾ ਇਹਦੇ ਬਾਰੇ।
ਨਹੀਂ ਪਤਾ ਜੀ।
ਇਮੀਗ੍ਰੇਸ਼ਨ ਚੈੱਕ ਰਿਕੁਆਇਰਡ ਦਾ ਮਤਲਬ ਵੀ ਤੁਸੀਂ ਪਹਿਲਾਂ ਗੌਰਮੈਂਟ ਦੀ ਭਾਰਤ ਸਰਕਾਰ ਤੋਂ ਇਮੀਗ੍ਰੇਸ਼ਨ ਕਰਾਓ, ਫਿਰ ਤੁਸੀਂ ਟਰੈਵਲ ਕਰ ਸਕਦੇ ਹੋ। ਉਹ ਆਪਾਂ ਇਮੀਗ੍ਰੇਸ਼ਨ ਕਰਵਾ ਕੇ ਦੇਵਾਂਗੇ, ਚਾਹੇ ਉਹ ਯੂਰਪ ਬਲਗਾਰੀਆ ਜਾਣਾ, ਚਾਹੇ ਉਹਨਾਂ ਨੇ ਸਲੋਵਾਕੀਆ ਜਾਣਾ, ਚਾਹੇ ਉਹਨਾਂ ਨੇ ਇਟਲੀ ਜਾਣਾ, ਚਾਹੇ ਉਹਨਾਂ ਨੇ ਟੈਕਸੀ ਡਰਾਈਵਰ ਦੇ ਵਿੱਚ ਅਬੂ ਧਾਬੀ ਜਾਣਾ, ਚਾਹੇ ਦੁਬਈ ਜਾਣਾ।
ECR passport mostly ਬਣਦਾ ਹੀ ਉਹਨਾਂ ਦਾ ਜੋ ਅਨਪੜ੍ਹ ਨੇ ਹਨਾ।
ਕਈ ਕਈ ਇੱਥੇ ਮੈਂ ਥੋੜ੍ਹੀ ਹੋਰ ਐਡ ਕਰਦਾ ਇਹਦੇ ਵਿੱਚ, ਕਈ ਬੰਦੇ ਹੈਗੇ ਆ, ਉਹਨਾਂ ਨੂੰ ਜਿਹੜਾ ਪਾਸਪੋਰਟ ਬਣਾਉਣ ਜਾਂਦੇ ਨੇ, ਉਹਨਾਂ ਕੋਲ 10ਵੀਂ ਦਾ ਸਰਟੀਫਿਕੇਟ ਵੀ ਹੁੰਦਾ, ਪਲੱਸ 2 ਦਾ ਵੀ ਹੁੰਦਾ।
ਹਾਂਜੀ ਹਾਂਜੀ
ਉਹ ਕੋਈ ਮਿਸਗਾਈਡ ਹੋ ਜਾਂਦੇ ਨੇ, ਉਹਦੇ ਵਿੱਚ ਕੋਈ ਡੇਟ ਆਫ ਬਰਥ ਦਾ ਜਾਂ ਕੋਈ ਨਾ ਕੋਈ ਫਰਕ ਹੁੰਦਾ ਹੈ, ਉਹਦੇ ਕਰਕੇ ਉਹ ਪਾਸਪੋਰਟ ਵਿਚਾਰੇ ECR ਬਣਾ ਲੈਂਦੇ ਨੇ।
ਹਾਂਜੀ, ECR ਬਣਾ ਲੈਂਦੇ ਨੇ, ਠੀਕ ਹੈ ਜੀ, ਉਹਦੇ ਵਾਸਤੇ ਵੀ ਹੋ ਜਾਊਗਾ।
ਉਹਨਾਂ ਵਾਸਤੇ ਵੀ ਆਪਾਂ ਇਮੀਗ੍ਰੇਸ਼ਨ ਕਰਵਾ ਕੇ ਦੇਵਾਂਗੇ
ਹੁਣ ਜਿਹੜੀ ਸਭ ਤੋਂ ਵੱਡੀ ਗੱਲ ਸੀ, ਨਾ ਸੋਨਾ 1.5 ਲੱਖ ਲਾਉਣਾ, ਨਾ ਸੋਨਾ ਲੱਖ ਲਾਉਣਾ, ਨਾ ਸੋਨਾ 80,000, ਮਿਨੀਮਮ ਮਾਰਕੀਟ 60-60 ਕਹਿ ਰਹੇ ਨੇ ਜੀ।
ਜੀ।
ਵੀ ਆਪਣੇ ਕੋਲ ਬੰਦਾ ਸਕਿੱਲ ਬਿਹੇਵ ਤੇ ਵੀਜ਼ਾ ਲਗਵਾਉਂਦਾ ਜੀ, ਕਿੰਨੇ ਖਰਚਾ ਆ ਗਿਆ?
ਇਹਦੇ 'ਚ ਬਾਈ ਜੀ ਮੈਂ ਐਡ ਕਰ ਦੇਵਾਂ, ਜਿੰਨੇ ਵੀ ਸਕਿੱਲ ਵਾਲੇ ਬੰਦੇ ਆ, ਓਨਲੀ ਸਕਿੱਲ ਵਾਲੇ ਬੰਦੇ,
ਸਕਿੱਲ ਵਾਲੇ ਬੰਦੇ ਧਿਆਨ ਨਾਲ ਸੁਣ ਲਓ, ਸਕਿੱਲ ਵਾਲੇ।
ਜਿੰਨੇ ਵੀ ਸਕਿੱਲ ਵਾਲੇ ਬੰਦੇ ਨੂੰ, ਚਾਹੇ ਉਹ ਹੈਲਪਰ ਆ, ਕਾਰਪੈਂਟਰ ਆ, ਇਲੈਕਟ੍ਰੀਸ਼ਨ ਆ, ਮੈਸਨ ਆ, ਸਟੀਲ ਫਿਕਸਰ ਆ, ਕਿਸੇ ਵੀ ਟ੍ਰੇਡ ਦਾ ਬੰਦਾ ਹੈਗਾ, ਉਹਨੂੰ ਅਸੀਂ ਓਨਲੀ 45,000 ਰੁਪਈਆ ਵਿਦ ਟਿਕਟ ਭੇਜਾਂਗੇ।
ਹਾਂਜੀ, 45,000 ਰੁਪਿਆ ਸਿਰਫ ਖਰਚਾ ਹੈ ਤੁਹਾਡੇ ਕੋਲ, ਬਸ ਸਕਿੱਲ ਹੋਣੀ ਚਾਹੀਦੀ ਹੈ। 45,000 ਚ ਵਿਦ ਟਿਕਟ ਕਰਾ ਕੇ ਤੁਹਾਡਾ ਆਪਾਂ ਵੀਜ਼ਾ ਲਗਵਾ ਦਾਂਗੇ। ਪੈਸੇ ਜਦੋਂ ਤੁਹਾਡੀ ਟਿਕਟ ਕਨਫਰਮ ਹੋ ਗਈ, ਵੀਜ਼ਾ ਤੁਹਾਡਾ ਆ ਗਿਆ, ਉਦੋਂ ਬਾਅਦ ਦੇ ਦਿਓ, ਕੋਈ ਚੱਕਰ ਨਹੀਂ। ਸਕਰੀਨ ਤੇ ਭਰਾ ਦਾ ਐਡਰੈਸ ਵੀ ਚੱਲ ਰਿਹਾ, ਕੰਟੈਕਟ ਨੰਬਰ ਵੀ ਚੱਲ ਰਹੇ ਨੇ। ਬਾਕੀ ਜੀ ਇੱਕ ਆਪਣੇ ਸੈਮੀਨਾਰ ਹੁੰਦੇ ਹੁੰਦੇ ਨੇ ਕਦੇ ਕਦੇ, ਹਨਾ?
ਉਹ ਸੈਮੀਨਾਰ ਜਿਵੇਂ ਤੁਸੀਂ ਪਹਿਲਾਂ ਵੀ ਚਲੋ ਪਹਿਲਾਂ ਮਿਲੇ ਸੀ ਆਪਾਂ ਨਾ, ਪਹਿਲਾਂ ਵੀ ਐਡ ਕੀਤੀ ਸੀ ਉਹ ਸੈਮੀਨਾਰ ਕੀ ਕੰਪਨੀ ਦੇ ਅਬੂ ਧਾਬੀ ਕੰਪਨੀ ਅਰਬੀਆ ਟੈਕਸੀ ਦਾ HR ਫਿਰ ਦੁਬਾਰਾ ਆਪਣੇ ਕੋਲੇ ਆ ਰਿਹਾ ਹੈਗਾ।
ਹਾਂਜੀ, ਓਕੇ,
ਪਹਿਲਾਂ ਵੀ ਹੋ ਕੇ ਗਏ ਸੀ, ਉਦੋਂ ਵੀ 40 ਤੋਂ 45 ਬੰਦੇ ਮੇਰੇ ਕੋਲੇ ਪਹੁੰਚੇ ਸੀਗੇ, ਉਹਨਾਂ ਦੇ ਵਿੱਚੋਂ ਸਿਲੈਕਸ਼ਨ ਵੀ ਹੋਈ ਆ। ਕੁਝ ਬੰਦਿਆਂ ਦੇ ਵੀਜ਼ੇ ਆਲਰੇਡੀ ਆ ਵੀ ਚੁੱਕੇ ਨੇ ਉਹਨਾਂ ਦੇ ਵਿੱਚੋਂ, ਉਹ ਸੈਂਟਰ ਦੇ ਵਿੱਚੋਂ, ਕਿਉਂਕਿ ਅੱਜ ਡੇਢ ਕੁ ਮਹੀਨਾ ਹੋ ਗਿਆ ਉਸ ਇੰਟਰਵਿਊ ਨੂੰ, ਉਸ ਬੰਦੇ ਦੇ ਵੀਜ਼ੇ ਆ ਗਏ, ਕੁਛ ਦੇ ਅੰਡਰ ਪ੍ਰੋਸੈਸ ਨੇ ਅਜੇ, ਵੀਜ਼ੇ ਉਹਨਾਂ ਦੇ ਆ ਜਾਣੇ ਆ।
ਠੀਕ ਹੈ ਜੀ, ਹਾਂਜੀ।
ਪਰ ਜੇ ਤੁਸੀਂ ਐਜ ਏ ਡੈਲੀਗੇਸ਼ਨ ਨੂੰ ਮਿਲਣਾ ਚਾਹੁੰਦੇ ਹੋ, ਜਿਹੜੇ ਕਿ ਦੁਬਈ ਤੋਂ ਸਪੈਸ਼ਲ ਚੱਲ ਕੇ ਆਪਣੇ ਕੋਲੇ ਆਉਂਦੇ ਨੇ, ਉਹਨਾਂ ਦਾ ਸੈਮੀਨਾਰ ਹੁੰਦਾ ਹੈਗਾ, ਉਹ ਗੱਡੀ ਚਲਾ ਕੇ ਦੇਖਦੇ ਨੇ, ਤੁਹਾਡਾ ਇੰਗਲਿਸ਼ ਦਾ ਲੈਵਲ ਚੈੱਕ ਕਰਦੇ ਨੇ, ਉਹ ਪ੍ਰੋਪਰ ਤੁਹਾਡਾ ਜਿਵੇਂ ਟੈਕਸੀ ਡਰਾਈਵਰ ਦਾ ਇੱਕ ਲੈਵਲ ਚੈੱਕ ਕਰਕੇ ਫਿਰ ਹੀ ਟੈਕਸੀ ਡਰਾਈਵਰ ਨੂੰ ਉੱਥੇ ਲੈ ਕੇ ਜਾਂਦੇ ਨੇ।
ਇੱਕ ਮੈਂ ਤੁਹਾਨੂੰ ਚੀਜ਼ ਹੋਰ ਕਹਿ ਦਿੰਦਾ, ਜਿਵੇਂ ਬਾਈ ਹੋਰਾਂ ਨੇ ਦੱਸਿਆ ਹੈਗਾ ਵੀ ਸਕਿੱਲ ਚੈੱਕ ਕਰਨਗੇ, ਬਾਕੀ ਸਕਿੱਲਾਂ ਵੀ ਹੋ ਗਈਆਂ, ਜਿਵੇਂ ਆਪਾਂ ਬਿਜਲੀ ਦਾ ਕੰਮ ਕਹਿ ਲਈਏ, ਇਲੈਕਟ੍ਰੀਸ਼ਨ ਕਹਿ ਲਈਏ, ਪਲੰਬਰ ਕਹਿ ਲਈਏ, ਇਹ ਤੁਹਾਡਾ ਉਰੇ ਪਹਿਲਾਂ ਟੈਸਟ ਲੈਣਗੇ ਮਿੱਤਰੋ, ਹਨਾ ਜੀ?
ਜੀ।
ਉਹ ਵੀ ਜ਼ਰੂਰੀ ਹੈ ਵੀ ਤੁਹਾਨੂੰ ਸੱਚੀ ਕੰਮ ਆਉਂਦਾ ਜਾਂ ਨਹੀਂ ਆਉਂਦਾ, ਉਹ ਚੀਜ਼ਾਂ ਜ਼ਰੂਰੀ ਨੇਗੀਆਂ।
ਉਹਦੇ ਵਿੱਚ ਕੀ ਹੈਗਾ ਵੀ ਉਹ ਸਕਿੱਲ ਚੈੱਕ ਕਰਦੇ ਨੇ। ਮੰਨ ਲਓ ਕਾਰਪੈਂਟਰ ਆ, ਕਾਰਪੈਂਟਰ ਕਿੰਨੇ ਬਾਈ ਕਿੰਨੇ ਦੇ ਵਿੱਚ ਉਹ ਬਾਕਸ ਬਣਾਉਂਦਾ ਹੈਗਾ, ਕਿੰਨੇ ਬਾਈ ਕਿੰਨੇ ਦੇ ਵਿੱਚ ਉਹ ਆਪਣਾ ਕੋਈ ਵੀ ਜੋ ਵੀ ਉਹਦਾ ਕੰਮ ਹੁੰਦਾ, ਜੇ ਵੈਲਡਰ ਆ ਤਾਂ ਵੈਲਡਰ ਦਾ ਕੰਮ ਉਹ ਚਲੋ ਪਹਿਲਾਂ ਸਕਿੱਲ ਚੈੱਕ ਕੀਤਾ ਜਾਊਗਾ, ਫਿਰ ਉਹਨੂੰ ਇੰਨੇ ਘੱਟ ਖਰਚੇ ਦੇ ਵਿੱਚ ਕੰਪਨੀ ਲੈ ਕੇ ਜਾਊ।
ਹਾਂਜੀ ਹਾਂਜੀ, ਚੈੱਕ ਕੀਤਾ ਜਾਊਗਾ ਪਹਿਲਾਂ ਪ੍ਰੋਪਰ। ਇੱਕ ਸਭ ਤੋਂ ਵੱਡੀ ਗੱਲ ਹੁੰਦੀ ਹੈਗੀ, ਚਲੋ ਆਪਾਂ ਕਹਿੰਦੇ ਹਾਂ ਕਿ ਕਿਸੇ ਵੀਜ਼ਾ ਕੰਸਲਟੈਂਟ ਤੋਂ ਵੀਜ਼ਾ ਲਗਵਾ ਲਿਆ, ਤੁਸੀਂ ਦੇਸ਼ ਚਲੇ ਗਏ ਬਾਹਰ, ਕੱਲ੍ਹ ਨੂੰ ਇਨ ਫਿਊਚਰ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਉੱਥੇ ਕਿਸੇ ਨੇ ਤੇਰੀ ਬਾਂਹ ਨਹੀਂ ਫੜਨੀ। ਆਹ ਭਰਾ ਬੈਠਾ ਬਰਾਬਰ ਦੇ ਵਿੱਚ, ਮੈਨੂੰ ਪਤਾ ਕੀ ਗੱਲ ਕਹੀ ਸ਼ੁਰੂ ਦੇ ਵਿੱਚ, ਮੈਂ ਵੀ ਇੱਕ ਵਾਰ ਕਿਹਾ ਕਿ ਯਾਰ ਯਕੀਨ ਜਿਹਾ ਨਹੀਂ ਹੋ ਰਿਹਾ, ਕਹਿੰਦਾ ਮੈਂ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਮੈਂ ਆਪ ਜਾਂਦਾ, ਜੋ ਮੈਨੇ ਮੁੰਡੇ ਬਾਹਰ ਭੇਜੇ ਨੇ ਜੀ ਉਹਨਾਂ ਕੋਲ ਜਾ ਕੇ, ਵੀ ਇਨ ਫਿਊਚਰ ਜੇ ਆਪਣੇ ਕੋਲੋਂ ਕੋਈ ਬੰਦਾ ਵੀਜ਼ਾ ਲਗਵਾਉਂਦਾ ਵੀ ਹੈ ਕਿਸੇ ਵੀ ਦੇਸ਼ 'ਚ, ਤੁਸੀਂ ਵੈਸੇ ਜਾਂਦੇ ਰਹਿੰਦੇ ਹੋ ਨਾ, ਵੀ ਤੁਹਾਨੂੰ ਵੀ ਕੋਈ ਦਿੱਕਤ ਆਊਗੀ ਤਾਂ ਆਪਾਂ ਬੈਠੇ ਹਾਂ।
ਜੀ ਜੀ ਜੀ। ਉੱਥੇ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਪ੍ਰੋਬਲਮ ਆਉਂਦੀ ਹੈ ਕਿਸੇ ਵੀ ਕੈਂਡੀਡੇਟ ਨੂੰ, ਉਹਦੀ ਦਿੱਕਤ ਆਪਾਂ ਇੱਥੇ ਬੈਠੇ ਵੀ ਸੋਲਵ ਕਰ ਸਕਦੇ ਹਾਂ, ਜੇ ਨਹੀਂ ਹੋਊਗਾ ਤਾਂ ਆਪਾਂ ਸਪੈਸ਼ਲ ਜਾ ਕੇ ਵੀ ਉੱਥੇ ਸੋਲਵ ਕਰਵਾ ਸਕਦੇ
ਹਾਂਜੀ। ਲਓ ਵੀ ਹੋਰ ਕੀ ਚਾਹੀਦਾ, ਇਹੋ ਜਿਹੀਆਂ ਚੀਜ਼ਾਂ ਕੌਣ ਕਰਦਾ? ਇੱਕ ਤਾਂ ਖਰਚਾ ਸਭ ਤੋਂ ਘੱਟ ਆ, ਦੂਜੀ ਗੱਲ ਤੁਹਾਨੂੰ ਬਾਹਲੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ, ਤੁਹਾਨੂੰ ਸਕਿੱਲ ਆਉਣੀ ਚਾਹੀਦੀ ਹੈ, ਸਕਿੱਲ ਦੇ ਆਧਾਰ 'ਤੇ ਭੇਜ ਦਾਂਗੇ, ਕੋਈ ਚੱਕਰ ਨਹੀਂ। ਇੱਕ ਸਭ ਤੋਂ ਵੱਡੀ ਗੱਲ ਵੀ ਇਹਨਾਂ ਨੇ ਕਿੰਨਾ ਕੁ ਕੰਮ ਕਰਾਤਾ। ਕਈ ਵਾਰ ਤੁਹਾਡੇ ਮਨ ਦੇ ਵਿੱਚ ਸਵਾਲ ਆ ਜਾਊਗਾ ਕਿ ਬਾਈ ਤੁਹਾਡੇ ਕੋਲ ਤਾਂ ਵੀਜ਼ੇ ਵੂਜ਼ੇ ਵੀ ਨਹੀਂ ਹੈਗੇ। ਮੈਂ ਇੱਕ ਸਿੰਪਲ ਜਿਹੀ ਗੱਲ ਕਹਾਂ, ਇਹਨਾਂ ਦੀ ID ਬਣੀ ਹੋਈ ਹੈ ਇੰਸਟਾਗ੍ਰਾਮ ਪੇਜ, ਮੈਂ ਥੱਲੇ ਮੈਂਸ਼ਨ ਵੀ ਕਰ ਦੂੰਗਾ। ਉੱਥੇ ਜਾ ਕੇ ਮੈਂ ਇਹ ਨਹੀਂ ਕਹਿੰਦਾ ਕਿ ਕੈਂਡੀਡੇਟ ਦੀ ਵੀਡੀਓ ਚੈੱਕ ਕਰੋ, ਕੈਂਡੀਡੇਟ ਦੇ ਪੇਰੈਂਟਸ ਦੇ ਨਾਲ ਵੀਡੀਓ ਬਣਾਈਆਂ ਹੋਈਆਂ ਨੇ ਆਪਣੀ, ਉੱਥੇ ਜਾ ਕੇ ਚੈੱਕ ਕਰ ਲੈਣਾ ਆਪਦਾ।
ਜੀ। ਉੱਥੇ ਇੰਸਟਾਗ੍ਰਾਮ 'ਤੇ ਵੀ ਹੈਗਾ, YouTube 'ਤੇ ਵੀ ਹੈਗਾ ਆਪਣਾ ਅਤੇ ਫੇਸਬੁੱਕ 'ਤੇ ਵੀ ਹੈਗਾ ਆਪਣਾ ਪੇਜ।
ਠੀਕ ਹੈ ਜੀ।
ਸਾਰਿਆਂ ਦੀਆਂ ਵੀਡੀਓ, ਸਾਰਿਆਂ ਦੇ ਰਿਵਿਊ, ਮਾਂ-ਬਾਪ ਦੇ ਰਿਵਿਊ, ਬੱਚਿਆਂ ਦੇ ਖੁਦ ਦੇ ਰਿਵਿਊ, ਉੱਥੇ ਸਾਡੇ ਦੁਬਈ ਪਹੁੰਚ ਕੇ ਉੱਥੇ ਜਾ ਕੈਂਡੀਡੇਟਾਂ ਨੂੰ ਮਿਲਦਿਆਂ ਦੇ ਰਿਵਿਊ ਸਾਰੇ ਮਿਲ ਜਾਣਗੇ ਤੁਹਾਨੂੰ।
ਹਾਂਜੀ। ਲਓ ਬਾਈ, ਬਾਕੀ ਸਕਰੀਨ ਤੇ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਚੱਲ ਰਿਹਾ। ਆਪਣੇ ਕਿਸੇ ਵੀ ਵੀਰ ਭਾਈ ਨਾਲ ਸਕਿੱਲ ਦੇ ਆਧਾਰ ਤੇ ਜਿਹੜੇ ਵੀਜ਼ੇ ਲੱਗਦੇ ਨੇ, ਇਹਦੇ ਬਾਰੇ ਕੋਈ ਵੀ ਗੱਲ ਕਰਨੀ ਹੈ ਬੇਫਿਕਰ ਕਰ ਲਿਓ ਕੰਟੈਕਟ। ਬਾਕੀ ਐਡਰੈਸ ਚੱਲ ਰਿਹਾ ਜੀ। ਜੇ ਕਿਸੇ ਨੇ ਜੀ ਉਰੇ ਪਹੁੰਚਣਾ, ਵਿਜ਼ਿਟ ਕਰਨਾ ਹੈਗਾ, ਤਾਂ ਸਵੇਰੇ ਕਿੰਨੇ ਤੋਂ ਕਿੰਨੇ ਤੇ ਕਿਹੜੇ ਤੋਂ ਦਿਨ ਲੈ ਕੇ ਕਿਹੜੇ ਦਿਨ ਤੱਕ ਉਰੇ ਹੁੰਦੇ ਜੀ ਆਪਾਂ?
ਸਵੇਰੇ 10 ਵਜੇ ਤੋਂ ਲੈ ਕੇ 6 ਵਜੇ ਤੱਕ ਬੈਠਦੇ ਜੀ ਦਫ਼ਤਰ ਖੁਦ ਆਪ ਆਪਾਂ, ਅਤੇ ਮੰਡੇ ਤੋਂ ਲੈ ਕੇ ਸੈਚਰਡੇ ਤੱਕ, ਸੰਡੇ ਆਫ ਹੁੰਦਾ ਜੀ।
ਠੀਕ ਹੈ ਜੀ, ਓਕੇ। ਸੰਡੇ ਸੰਡੇ ਆਫ ਹੁੰਦਾ ਗਾ। ਬਾਕੀ ਸਕਰੀਨ ਤੇ ਬਾਕੀ ਕਿਸੇ ਭਰਾ ਨੇ ਜੇ ਸੈਮੀਨਾਰ ਅਟੈਂਡ ਕਰਨਾ ਹੋਊਗਾ ਤਾਂ ਜਿਹੜਾ ਸੇਮ ਸਕਰੀਨ ਤੇ ਨੰਬਰ ਚੱਲ ਰਿਹਾ, ਕਈ ਵਾਰ ਮਨ ਦੇ ਵਿੱਚ ਹੋ ਜਾਂਦਾ ਕਿ ਅਸੀਂ ਤੁਹਾਨੂੰ ਪਤਾ ਕਿਵੇਂ ਲੱਗੂ? ਤਾਂ ਅਬੂ ਧਾਬੀ ਤੋਂ ਡਾਇਰੈਕਟ ਜਾਂ ਦੁਬਈ ਤੋਂ ਕੰਪਨੀਆਂ ਇਹਨਾਂ ਕੋਲ ਆਉਂਦੀਆਂ ਨੇਗੀਆਂ, ਉਹ ਆ ਕੇ ਆਪਣਾ ਸੈਮੀਨਾਰ ਅਟੈਂਡ ਕਰ, ਤੁਸੀਂ ਉਹ ਸੈਮੀਨਾਰ ਵੀ ਅਟੈਂਡ ਕਰ ਸਕਦੇ ਹੋ। ਉਹਦੀ ਡਿਟੇਲ ਵੀ ਲੈਣੀ ਹੈ ਜੇ ਕਦੋਂ ਹੋਊਗਾ ਇਹ, ਕਿਉਂਕਿ ਆਪਾਂ ਬਾਰ-ਬਾਰ ਕਰਵਾਉਂਦੇ ਹੀ ਰਹਿੰਦੇ ਜੀ ਉਹ ਅਪਰੋਕਸੀਮੇਟ
ਜੀ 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 ਮਹੀਨੇ ਦੇ ਵਿੱਚ ਇੱਕ ਦੋ ਸੈਮੀਨਾਰ ਆਪਣੇ ਹੁੰਦੇ ਰਹਿੰਦੇ ਨੇ।
ਹੁੰਦੇ ਹੀ ਰਹਿੰਦੇ ਨੇਗੇ, ਤਾਂ ਤੁਸੀਂ ਉਹ ਵੀ ਅਟੈਂਡ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਬਾਈ ਕਿਸੇ ਵੀਰ ਭਾਈ ਨੇ ਕਿਸੇ ਵੀ ਕੋਈ ਵੀ ਗੱਲ ਕਰਨੀ ਇਹਨਾਂ ਵੀਜ਼ਾ ਬਾਰੇ ਤਾਂ ਬੇਫਿਕਰ ਕਰ ਲਓ ਜੀ ਕੰਟੈਕਟ। ਤਾਂ ਇੱਕ ਚੀਜ਼ ਰਹਿ ਗਈ ਸੀਗੀ, ਕਿਸੇ ਨੇ ਨਹੀਂ ਸੋਚਿਆ ਹੋਊਗਾ ਇਹ ਜੋ ਇਹ ਸੋਚ ਰਹੇ ਨੇਗੇ। ਹੁਣ ਆਪਣੇ Punjab ਦੇ ਹਾਲਾਤ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਸੁਧਾਰ ਹੋ ਗਿਆ, ਪਾਣੀ ਦਾ ਪੱਧਰ ਨੀਵਾਂ ਚਲਾ ਗਿਆ, ਬਟ ਹਲੇ ਵੀ ਬਹੁਤ ਪ੍ਰਭਾਵਿਤ ਨੇ। ਤੇ ਮੈਂ ਕਿਹਾ ਜਮੀ ਹੈਰਾਨੀ ਵਾਲੀ ਗੱਲ ਹੋ ਗਈ, ਬਿਲਕੁਲ ਪਹਿਲੀ ਵਾਰ ਕੋਈ ਇੱਦਾਂ ਦਾ ਮੈਨੂੰ ਮਿਲੇ ਨੇਗੇ। ਤੇ ਆਪਾਂ ਕਿੰਨੇ ਪਰਸੈਂਟ ਅਗਲੇ ਜੋ ਆਪਾਂ ਨੂੰ ਇਨਕਮ ਹੋਊਗੀ ਇਹਨਾਂ ਦੇ ਵਿੱਚੋਂ?
ਜਿਹੜੇ ਵੀ ਇਨਕਮ ਆਪਾਂ ਨੂੰ ਟੈਕਸੀ ਡਰਾਈਵਰ ਤੋਂ ਇਸ ਮਹੀਨੇ ਦੇ ਵਿੱਚ ਜਿੰਨੇ ਵੀ ਕੈਂਡੀਡੇਟ ਆਪਣੇ ਜਾਣਗੇ, 50% ਪ੍ਰੋਫਿਟ ਜਿੰਨਾ ਵੀ ਬਣੂਗਾ ਆਪਾਂ ਨੂੰ, ਆਪਾਂ ਹੜ੍ਹ ਪੀੜਤਾਂ ਦੇ ਲਈ ਜ਼ਰੂਰ ਜਿੰਨਾ ਵੀ ਬਣਦਾ ਆਪਣਾ, ਉਹ ਆਪਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਮੈਨੂੰ ਇਕੱਲੇ ਨੂੰ ਨਹੀਂ, ਜਿੰਨੇ ਵੀ ਬੈਠੇ ਅਸੀਂ ਪੰਜਾਬੀ ਸਾਰੇ, ਸਾਨੂੰ ਪੰਜਾਬੀਆਂ ਵਾਸਤੇ ਅੱਗੇ ਵੱਧ ਕੇ ਸਾਨੂੰ ਵੱਧ ਵੱਧ ਚੜ੍ਹ ਕੇ ਹਿੱਸਾ ਜ਼ਰੂਰ ਪਾਉਣਾ ਚਾਹੀਦਾ।
ਹਾਂਜੀ ਹਾਂ,
ਤੇ ਮੈਂ ਉਹ ਸਾਰਾ ਕੋਸ਼ਿਸ਼ ਕਰੂੰਗਾ ਵੱਧ ਤੋਂ ਵੱਧ ਜਿੰਨਾ ਵੀ ਪਾ ਸਕਦਾ ਜ਼ਰੂਰ ਪਾਊਂਗਾ।
ਜਿੰਨਾ ਵੀ ਪ੍ਰੋਫਿਟ ਹੋਊਗਾ ਆਹ ਮਹੀਨੇ ਦੇ ਵਿੱਚ, ਠੀਕ ਹੈ, ਆਪਣੇ ਕੋਲ ਕਲਾਇੰਟ ਆਉਣਗੇ, ਵੀਜ਼ੇ ਵੂਜ਼ੇ ਲੱਗਣਗੇ, ਜੋ ਵੀ ਪ੍ਰੋਫਿਟ ਹੋਊਗਾ ਉਹਦੇ ਵਿੱਚੋਂ 50% ਅਮਾਊਂਟ ਸਿੱਧੀ ਆਪਾਂ ਹੜ੍ਹ ਪੀੜਤਾਂ ਨੂੰ ਦਾਨ ਕਰ ਦਾਂਗੇ ਬਾਈ, ਠੀਕ ਹੈ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ ਬਾਈ।